ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ, ਗੁੱਡੇ ਕੰਪਨੀ ਦੀ ਆ ਬੋਟਲ ਆ, ਬੱਚੇ ਸਕੂਲ ਬੋਤਲ ਆ ਜਾਂਦੀ ਹੈ। ਹੋਟ ਐਂਡ ਕੋਲਡ ਆ। ਗਰਮ ਪਾਓਗੇ ਗਰਮ ਰਹੇਗਾ, ਠੰਡਾ ਪਾਓਗੇ ਠੰਡਾ ਰਹੇਗਾ। ਇਹਦੀ ਕਪੈਸਿਟੀ ਆਏਗੀ ਛੇ ਸੌ ਐਮ ਐਲ ਦੀ, ਛੇ ਸੌ ਐਮ ਐਲ ਦੀ ਕਪੈਸਿਟੀ ਆਏਗੀ। ਡਿਜ਼ਾਈਨ ਦੇਖੋ, ਉਹਦਾ ਕਲਰ ਦੇਖੋ, ਠੀਕ ਹੈ ਜੀ। ਬਾਹਰ ਪਲਾਸਟਿਕ ਤੇ ਅੰਦਰ ਸਟੀਲ, ਅੰਦਰ ਤੇ ਸਟੀਲ ਹੈ ਸਾਰੀ ਲੱਗੀ, ਬਾਹਰ ਪਲਾਸਟਿਕ ਹੈ। ਗਰਮ ਪਾਓਗੇ ਗਰਮ ਰਹੇਗਾ, ਠੰਡਾ ਪਾਓਗੇ ਠੰਡਾ ਰਹੇਗਾ ਜੀ। ਠੀਕ ਹੈ ਜੀ। ਇਹਦਾ ਇਸ ਤਰ੍ਹਾਂ ਢੱਕਣ ਉੱਪਰ ਆ ਜਾਂਦਾ ਪੀਣ ਵਾਸਤੇ, ਪਾਣੀ ਪੀਣ ਵਾਸਤੇ। ਇਹ 'ਚ ਇੱਕ ਆਹ ਡਿਜ਼ਾਈਨ ਹੈਗਾ, ਇੱਕ ਇਹਦੇ ਵਿੱਚ ਆਹ ਮਾਡਲ ਆਏਗਾ ਜੀ। ਉਸੇ ਤਰ੍ਹਾਂ ਹੀ ਹੈ, ਉਹੀ ਸਾਈਜ਼ ਹੈ, ਛੇ ਸੌ ਐਮ ਐਲ ਕਪੈਸਿਟੀ ਹੈ। ਇਹ 'ਚ ਇੱਕ ਕਲਰ ਆ ਆ ਜਾਏਗਾ, ਡਿਜ਼ਾਈਨ ਇਹ ਆ ਜਾਏਗਾ। ਹੋਟ ਐਂਡ ਕੋਲਡ ਹੈ, ਗੁੱਡੇ ਕੰਪਨੀ ਦੀ ਹੈ। ਬਾਹਰ ਪਲਾਸਟਿਕ, ਅੰਦਰ ਸਟੀਲ, ਠੀਕ ਹੈ ਜੀ। ਆਹ ਚੀਜ਼ ਦੇਖੋ ਜੀ, ਬਹੁਤ ਪਿਆਰੇ ਪਿਆਰੇ ਇਹ 'ਚ ਡਿਜ਼ਾਈਨ ਆਉਂਦੇ ਨੇ, ਬਹੁਤ ਵਧੀਆ ਵਧੀਆ ਰੰਗ ਦੇ ਕਲਰ ਆ ਜਾਂਦੇ ਨੇ। ਇਹਦਾ ਇਸ ਤਰ੍ਹਾਂ ਆਏਗਾ। ਇਹ ਆ ਜਾਂਦੀ ਛੇ ਸੌ ਐਮ ਐਲ ਦੀ ਕਪੈਸਿਟੀ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਆ ਸਾਈਜ਼ ਆਏਗਾ ਵੱਡਾ, ਵੱਡਾ ਸਾਈਜ਼ ਆਏਗਾ। ਇਹ ਨੌ ਸੌ ਐਮ ਐਲ ਦੀ ਕਪੈਸਿਟੀ ਆ ਜਾਏਗੀ। ਇਹ ਵੀ ਇਸੇ ਤਰ੍ਹਾਂ ਹੀ ਹੋਟ ਐਂਡ ਕੋਲਡ ਹੈ, ਠੀਕ ਹੈ ਜੀ। ਇਹਦੇ 'ਚ ਵੀ ਦੋ ਤਿੰਨ ਡਿਜ਼ਾਈਨ ਆ ਜਾਂਦੇ ਨੇ। ਆਹ ਦੇਖੋ, ਕਲਰ ਦੇਖੋ ਕਿਹੜਾ ਸ਼ਾਨਦਾਰ, ਨੀਚੇ ਬਲੈਕ, ਉੱਪਰ ਯਾਨੀ ਕਿ ਆਪਣਾ ਅਸਮਾਨੀ ਜਿਹਾ ਕਲਰ ਆ ਜਾਂਦਾ ਹੈ, ਠੀਕ ਹੈ ਜੀ। ਇਹ ਵੀ ਉਸੇ ਤਰ੍ਹਾਂ ਹੋਟ ਐਂਡ ਕੋਲਡ ਗੁੱਡੇ ਕੰਪਨੀ ਦੀ ਹੈ। ਸਾਈਜ਼ ਵੇਖੋ ਕਿਹੜਾ ਤਗੜਾ, ਬਾਹਰ ਪਲਾਸਟਿਕ, ਅੰਦਰ ਸਟੀਲ। ਗਰਮ ਪਾਓਗੇ ਗਰਮ ਰਹੇਗਾ, ਠੰਡਾ ਪਾਓਗੇ ਠੰਡਾ ਰਹੇਗਾ। ਵਧੀਆ ਕੰਪਨੀ ਹੈ, ਵਧੀਆ ਕੁਆਲਿਟੀ ਹੈ। ਇਹ ਥੋੜ੍ਹੇ ਸਿਆਣੇ ਬੱਚਿਆਂ ਵਾਸਤੇ ਆ ਜਾਂਦੀ ਹੈ ਕਿ ਜਿਸ ਤਰ੍ਹਾਂ ਕੋਈ ਆਪ ਵਾਸਤੇ ਕਿਤੇ ਅੰਦਰ ਬਾਹਰ ਲੈ ਕੇ ਜਾਣਾ, ਲੀਟਰ ਪਾਣੀ ਪੈ ਜਾਂਦਾ ਇਹ 'ਚ। ਇਹ ਲੀਟਰ ਵਾਲਾ ਸਾਈਜ਼ ਆ ਜਾਂਦਾ ਹੈ, ਇਹ ਦੂਸਰੇ ਆਪਣੇ ਛੇ ਸੌ ਐਮ ਐਲ ਦੇ ਆ ਜਾਂਦੇ ਆ। ਅਲੱਗ-ਅਲੱਗ ਡਿਜ਼ਾਈਨ ਆਉਣਗੇ, ਅਲੱਗ-ਅਲੱਗ ਕਲਰ ਆਉਣਗੇ, ਠੀਕ ਹੈ ਜੀ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਫਿਰ ਮਿਲਦੇ ਕਿਸੇ ਨਵੀਂ ਵੈਰਾਈਟੀ ਨਾਲ, ਨਵੀਂ ਵੀਡੀਓ ਦੇ ਨਾਲ।